ਐ ਦੇ ਯਾਰ ਦਾ ਤਿੰਨ ਚਾਰ ਦਿਨ ਹੋ ਗਏ ਖੇਤੋਂ ਤੁਰਿਆ ਨੂੰ। ਇੱਕ ਤਾਂ ਭੈਣ ਦੇ ਦੀ ਆ ਬੇਕਾਰ ਹੈਗੀ, ਦੱਸ ਕਪਾਹ ਖਿੜੀ ਪਈ ਐ, ਤੂੰ ਕਾਂਵਲ ਗਏ ਨਾਲ ਜਾ ਕੇ ਮੇਰੇ ਚਕਾ ਲਿਆ। ਹਵਾ ਸੂਤ ਦੀ ਤੁਰੀ ਜਾਂਦੀ ਐ, ਨਾ ਨੀਰਾ ਪਾਇਆ ਨਾ ਬੱਲਾਂ ਲੰਮੀਆਂ ਪਹਾੜੀ ਬੁੜਸਟ ਐ, ਪਤਾ ਨੀ ਲਹਾਊਗੀ ਕਿ ਨਾ। ਤਿੰਨ ਦਿਨ ਹੋ ਗਏ ਤੁਰਿਆ ਨੂੰ। ਆ ਗਿਆ ਆ ਗਿਆ ਆ ਗਿਆ। ਭੈਣ ਮੋਹ ਬੜਾ ਕਰਦੇ ਆ ਜਾਨਵਰ। ਹੈਂ, ਮੈਨੂੰ ਲੱਗਦਾ ਤਾਰ ਟੁੱਟ ਗਈ, ਐਡੀ ਮੋਟੀ ਤਾਰ। ਯਾਰੋ ਮੈਨੂੰ ਤਾਂ ਲੱਗਦਾ ਪਹਾੜਾਂ ਚ ਆ ਗਏ ਆਪਾਂ ਯਾਰ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਮੈਂ ਆ ਗਿਆ ਆ ਗਿਆ ਮੈਂ ਆ ਆ ਗਿਆ ਆ ਗਿਆ ਆ ਗਿਆ ਮੈਂ ਤੈਨੂੰ। ਅੱਛਾ ਆਟਾ ਪੁੱਕ ਰਹੇ ਆ। ਆ ਗਿਆ ਆ ਗਿਆ ਮੈਂ। ਆ ਗਠੜੀ ਧਰਿਆ ਵਾ ਕਪਾਹ ਵਾਲੀ। ਬਾਹਲਾ ਮੋਹ ਕਰਦੀ ਐ ਮੇਮਣੇ ਜੀ ਮੇਰਾ। ਹਾਂ ਚੱਲੇ ਮੈਂ ਨਾ।
ਨੀਰਾ ਰਲਾ ਦਾਂ ਤੜਕੇ ਦਾ।
ਹਾਂ ਹਾਂ ਆ ਆ ਗਿਆ।
ਤੇ ਤੈਨੂੰ ਕੀ ਹੋ ਰਿਹਾ ਭੁੰਨਣਿਆ?
ਕਿਵੇਂ
ਆ ਕੀ ਲਈ ਫਿਰਦਾ ਸਿਰ ਤੇ?
ਬੜਾ ਮੋਹ ਕਰਦੀ ਹੈ ਮੇਰਾ, ਦੇਖ ਕਿਵੇਂ ਖੁਸ਼ ਹੋ ਰਹੀ ਹੈ।
ਤੇ ਮੌਤ
ਇਹ ਤਾਂ ਮੈਂ ਕਪਾਹ ਲਿਆ ਚੁੱਕ ਕੇ, ਕਪਾਹ ਆਪਣੀ ਖਿੜੀ ਪਈ ਸੀ।
ਇੰਨੀ ਕਿਵੇਂ ਚੁਗ ਲਿਆ? ਥੋੜੀ ਚੁਗ ਲਿਆਉਂਦਾ।
ਉਹ ਮੈਨੂੰ ਤਾਂ ਚਾਰ ਦਿਨ ਹੋ ਗਏ ਅੱਜ ਖੇਤ ਗਏ ਨੂੰ, ਤੂੰ ਬਹੁਤ ਚਾਹ ਪਾਣੀ ਲੈ ਕੇ ਆ ਗਈ ਮੇਰਾ ਹੈ।
ਮਰਨਾ ਪਤਾ ਨੀ ਕੀ ਸੁੱਖਾ ਪੀ ਫਿਰਦਾਗਾ।
ਦੇਖੀ ਬੱਦਲ ਬੱਦਲ ਜੜ ਕੇ ਆ ਗਿਆ।
ਮੈਂ ਤਾਂ ਦਿੰਦਾ ਨੀ ਵੇ ਮਰਨਾ ਹੁਣ ਡਿੱਗ ਜੀ ਕਿਤੇ ਲਾ ਦੇ ਇਹਨੂੰ ਥੱਲੇ। ਕੀ ਆ
ਕਪਾਹ ਹੈ, ਕਪਾਹ ਸੁੱਕਣੀ ਕਿੱਥੇ ਪਾਉਣੀ ਹੈ ਇਹ? ਹੈ
ਕੀ ਖਾ ਕੇ ਆਏਗਾ ਤੂੰ ਮੈਨੂੰ ਐਂ ਤਾਂ ਦੱਸ ਦੇ।
ਤੈਨੂੰ ਕਾਹਦਾ ਚਾਅ ਹੋ ਗਿਆ ਇਹਨਾਂ ਪਕਾ ਦਾ?
ਹਾਂ ਮੈਂ ਤਾਂ ਐਂ ਦੇਖਦੀ ਆਂ ਕਿ ਵੀ ਤੈਨੂੰ ਹੋਇਆ ਕੀ ਹੈਗਾ, ਚੰਗਾ ਭਲਾ ਘਰੋਂ ਗਿਆ ਸੀਗਾ।
ਨਾ ਮੈਂ ਪਕਾ ਚੁੱਕਣ ਵਗ ਗਿਆ ਨਾ, ਫਿਰ ਮੈਂ ਆਖਿਆ ਕੱਲ ਨੂੰ ਜਵਾਕ ਚੱਲੇ ਵਿਆਹੁਣੇ ਹੈਗੇ, ਬਿਸਤਰੇ ਭਰਾ ਲਾਂਗੇ।
ਜਵਾਕ ਤਾਂ ਵਿਆਹਾਂਗੇ, ਇਹਨੂੰ ਥੱਲੇ ਤਾਂ ਲਾ ਦੇ, ਕਿਉਂ ਭਾਰ ਮਰੀ ਜਾਂਦਾਗਾ?
ਥੱਲੇ ਫਿਰ ਮੈਨੂੰ ਸੁੱਕੇ ਥਾਂ ਤੇ ਲਹਾ ਦੇ ਕਿਤੇ।
ਲੈ ਦੇ ਪਕਾ ਕੇ ਮੈਨੂੰ ਫੜਾ ਦੇ। ਉਹਨੇ ਲਈ ਦਾ ਹਰਾ ਫਿਰਦਾਗਾ, ਕਹਿੰਦਾ ਕਿ ਮੇਰੇ ਕੋਲ ਪਾਓ ਪਕਾ ਗਈ। ਲੈ ਦੇਖ ਲੈ ਚੰਗਾ
ਪਕਾ ਹੈ, ਪਕਾ ਪਕਾ।
ਪਕਾ ਕਿਹੜੇ। ਚੱਲ ਤੈਨੂੰ ਕੀ ਹੋ ਰਿਹਾ, ਚੱਲ ਘਰੇ ਚੱਲ ਜਾਂਗੇ, ਨਾਲ ਚਾਹ ਚੂ ਬਣਾ ਕੇ ਦਿੰਨੀ ਹੈਗੀ, ਨਾਲੇ ਅਮ, ਉੱਥੇ ਪਾਣੀ ਪੂਣੀ ਪੀ ਲੈ ਠੰਡਾ।
ਇੱਕ ਤਾਂ ਇੱਕ ਤਾਂ ਮੇਰੀ ਰਜਾਈ ਕੱਢ ਦੇ, ਮੈਨੂੰ ਠੰਡ ਬਹੁਤ ਲੱਗੀ ਹੈ।
ਚੱਲ ਉਧਰ ਘਰੇ ਜਾ ਕੇ ਕੱਢੂੰਗੀ ਰਜਾਈਆਂ, ਹੁਣ ਇੱਥੇ ਮੈਂ ਥੱਲੇ ਤਾਂ ਰਜਾਈਆਂ ਪਈਆਂ।
ਇੱਕ ਲੰਮੀਆਂ ਇੱਕ ਪੂਰੀਆਂ ਬਾਹਾਂ।
ਚੱਲ ਤੁਰ ਪਾ ਤੁਰ ਪਾ ਸਿੱਧਾ ਚੱਲ ਘਰੇ ਨਹਾ ਨੂੰ ਨਾਲ ਜਾ ਕੇ।
ਓਏ ਨਹੀਂ ਕਮਲਗੇ, ਤੈਨੂੰ ਜਾਨਵਰਾਂ ਬਾਰੇ ਨਹੀਂ ਪਤਾ।
ਕਿ ਹੁਣ ਮੈਂ ਸਾਰਾ ਦਿਨ ਸਾਂਭਦੀ ਆਂ, ਮੈਨੂੰ ਪਤਾ ਨਹੀਂ ਹੈਗਾ ਪਸ਼ੂਆਂ ਦਾ ਹੈ।
ਆਓ ਦੇਖ ਮੈਨੂੰ ਆਉਣ ਸਾਰ ਲੱਗ ਗਿਆ ਨਾ ਵਿਆਹ ਵਿਆਹ ਕਰਨ, ਤਿੰਨ ਦਿਨ ਉੱਤੋਂ ਦੀ ਟੱਪ ਗਏ, ਬੱਕਰਾ ਸੂਣ ਵਾਲਾ ਆਪਣਾ ਖਿਆਲ ਨੀ।
ਬੇ ਮਾਰਨੇ ਬੱਕਰਾ ਕਦੋਂ ਸੂੰਦਾ ਹੁੰਦਾਗਾ? ਪੁੱਠੇ ਦਿਮਾਗ ਦਾ ਅਨਪੜ੍ਹਾ।
ਓਏ ਤੈਨੂੰ ਪਤਾ ਨਹੀਂ, ਤੈਨੂੰ ਐ ਕਰਦਾ ਹੁੰਦਾ ਹੈਗਾ ਇਹ ਜਾਨਵਰ।
ਚੰਗਾ ਮੈਂ ਤਾਂ ਨਹੀਂ ਪਤਾ, ਤੈਨੂੰ ਬਾਹਲਾ ਪਤਾਗਾ।
ਆਹੋ ਤੁਰਿਆ ਤੁਰਿਆ ਆ ਜਾ।
ਹੂੰ ਪਤਾ ਨਹੀਂ ਕਿਹਦੇ ਕੋਲੇ ਪੀ ਕੇ ਆਏਗਾ ਸੁੱਖਾ।
ਤੁਰ ਪਾ ਸਿੱਧਾ, ਸਿੱਧਾ ਨਹੀਂ ਤੁਰ ਸਕਦਾ ਹੈਗਾ।
ਤੁਰ ਪੈ। ਬੇਬੇ ਸਤਿ ਬੇਬੇ ਸਤਿ ਸ੍ਰੀ ਅਕਾਲ।
ਚੱਕਣਾ ਨਾ ਕਿਤੇ। ਓਹੋ, ਤਾਂ ਕਿਹੜੀ ਬੇਬੇ ਆ ਗਈ? ਥੰਮਲੇ ਨੂੰ ਮੱਥੇ ਟੇਕੀ ਜਾਨਾਗਾ, ਕੀ ਹੋਇਆ ਤੈਨੂੰ?
ਸਤਿ ਸ੍ਰੀ ਅਕਾਲ ਬੇਬੇ।
ਲੈ, ਮੈਂ ਤੇਰੀ ਬੇਬੇ ਲੱਗਦੀ ਨੀ? ਚੱਲ ਬੈਠ ਇੱਥੇ। ਉਹੀ ਗੱਲ ਉਹ ਜਲੂਸ ਕੱਢੀ ਜਾਨਾਗਾ, ਪਿੰਡ ਵਿਹੜੇ ਦੇ ਵਿੱਚ ਦੀ ਲੰਘ ਕੇ ਆਇਆ ਉਥੋਂ ਨੌਰੇ ਚੋਂ ਲੱਗਿਆ ਪਿਆ ਕਿਵੇਂ ਕਰਨ। ਬਹਿ ਜਾ, ਜਿਹੜਾ ਕੁਛ ਖਾਦਾ ਪੀਤਾ ਮੈਨੂੰ ਲੱਗ ਗਿਆ ਪਤਾ। ਬੂ ਅਰੇ, ਇਹਨੂੰ ਕੀ ਹੋ ਗਿਆ? ਹਾਏ, ਦੌਰਾ ਤਾਂ ਨਹੀਂ ਪੈ ਗਿਆ ਕਿਤੇ?
ਰਜਾਈ ਲਿਆ ਦੇ, ਰਜਾਈ।
ਤੈਨੂੰ
ਰਜਾਈ, ਰਜਾਈ।
ਹਾਏ।
ਤਰਸੋਲਾ ਚਲ ਗਿਆ। ਰਜਾਈ ਲਿਆ ਦੇ, ਰਜਾਈ।
ਹਾਏ, ਪਤਾ ਨਹੀਂ ਕੀ
ਰਜਾਈ, ਰਜਾਈ।
ਹਾਏ।
ਰਜਾਈ ਲਿਆ ਦੇ, ਰਜਾਈ।
ਡਾਕਟਰ ਨੂੰ ਬੁਲਾਵਾਂ?
ਹਾਂ, ਮੈਂ ਰਜਾਈ ਲਿਆ ਦੇ।
ਕੀ ਹੋ ਗਿਆ?
ਤਾਂ ਟੁੱਟ ਗਈ, ਤਾਂ ਟੁੱਟ ਗਈ।
ਕੌਣ ਕਦੇ ਟੁੱਟ ਗਈ? ਮੈਂ ਪਾਣੀ ਲੈ ਕੇ ਨਹੀਂ, ਖੜ ਜਾ ਦੋ ਮਿੰਟ।
ਤਾਂ ਢਿੱਲੀ ਹੋ ਗਈ ਓਏ। ਮੈਂ ਤਾਂ ਧੌਣ ਦਾ ਬੈਰਿੰਗ ਟੁੱਟ ਗਿਆ ਓਏ।
ਲੈ ਫੜ, ਪਾਣੀ ਪੀ ਲੈ।
ਓਏ, ਬੈਰਿੰਗ ਟੁੱਟ ਗਿਆ ਧੌਣ ਦਾ।
ਕਾਹਦੇ ਨਾਲ ਟੁੱਟ ਗਿਆ ਬਹਿਣਗਾ?
ਧੌਣ ਦਾ ਬੈਰਿੰਗ ਟੁੱਟ ਗਿਆ।
ਲੈ ਫੜ, ਪਾਣੀ ਪੀ ਲੈ, ਪਾਣੀ ਪੀ।
ਕਿੱਡੀਆਂ ਕਿੱਡੀਆਂ ਅੱਖਾਂ ਵਾਲਾ! ਹਾਏ ਹਾਏ ਹਾਏ, ਭੂਤਨੀ! ਹਾਏ ਹਾਏ, ਡਾਲੀ ਉਹ ਮੈਨੂੰ ਮਾਰੂਗੀ ਓਏ, ਉਹ ਮੈਨੂੰ ਮਾਰੂਗੀ ਓਏ।
ਹਾਏ, ਇਹਨੂੰ ਕੀ ਹੋ ਗਿਆ? ਹਾਏ ਮੈਂ
ਉਹ ਮੈਨੂੰ ਮਾਰੂਗੀ ਓਏ, ਉਹ ਬਚਾ ਲੋ ਓਏ, ਉਹ ਦਰਵਾਜ਼ੇ ਦਾ ਬਾਹਰ ਬੰਦ ਕਰ ਦੇ ਓਏ, ਉਹ ਇੱਧਰ ਦੀ ਆ ਗਈ ਓਏ, ਹਾਏ ਹਾਏ।